ਇੱਕ ਦਿਨ ਜਦੋਂ ਹਰਮਨ ਕੰਮ ਤੋਂ ਛੇਤੀ ਘਰ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਉਸਦੇ ਪਿਤਾ ਉਸਦੀ ਪਤਨੀ ਮਨਵੀਰ ਨੂੰ ਕੁੱਟ ਰਹੇ ਸੀ। ਹਰਮਨ ਨੂੰ ਦੇਖਦੇ ਹੀ ਮਨਵੀਰ ਕਹਿਣ ਲੱਗੀ, ਇਹ ਮੇਰੀ ਗਲਤੀ ਹੈ, ਮੈਂ ਗੇਟ ਖੁੱਲ੍ਹਾ ਛੱਡ ਦਿੱਤਾ ਸੀ ਤੇ ਇੱਕ ਭਿਖਾਰੀ ਅੰਦਰ ਆ ਵੜਿਆ, ਤਾਂ ਕਰਕੇ ਪਿਤਾ ਜੀ ਨੇ ਮੈਨੂੰ ਮਾਰਿਆ। ਹਰਮਨ ਨੂੰ ਇਹ ਗੱਲ ਸੁਣ ਕੇ ਬਹੁਤ ਅਜੀਬ ਲੱਗਿਆ। ਕੁਝ ਦਿਨਾਂ ਬਾਅਦ ਮਨਵੀਰ ਤੁਰਦੀ-ਤੁਰਦੀ ਡਿੱਗ ਗਈ ਤਾਂ ਹਰਮਨ ਦੀ ਨਜ਼ਰ ਉਸਦੀ ਲੱਤ ਤੇ ਪਈ, ਜੋ ਕਾਫੀ ਜ਼ਖਮੀ ਸੀ, ਤਾਂ ਉਹ ਬੋਲੀ, ਮੈਂ ਪੌੜੀਆਂ ਤੋਂ ਡਿੱਗ ਗਈ ਸੀ ਤੇ ਨਾਲ ਹੀ ਰੋਣ ਲੱਗ ਪਈ। ਹਰਮਨ ਨੂੰ ਪਿਤਾ ਤੇ ਸ਼ੱਕ ਹੋਇਆ। ਅਗਲੇ ਦਿਨ ਹਰਮਨ ਕੰਮ ਤੇ ਜਾਣ ਦਾ ਬਹਾਨਾ ਬਣਾ ਕੇ ਛੱਤ ਦੇ ਉੱਪਰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਉਸਦੇ ਰੌਂਗਟੇ ਖੜ੍ਹੇ ਹੋ ਗਏ ਜਦੋਂ ਹੇਠਾਂ ਤੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋਈਆਂ। ਉਹ ਇੱਕਦਮ ਥੱਲੇ ਆਇਆ ਤੇ ਕਿਹਾ, ਛੱਡੋ ਪਾਪਾ, ਤੁਸੀਂ ਮਨਵੀਰ ਨੂੰ ਕਿਉਂ ਮਾਰ ਰਹੇ ਹੋ? ਇੱਦਾਂ ਦੀ ਕਿਹੜੀ ਗਲਤੀ ਹੋ ਗਈ ਉਹਦੇ ਕੋਲੋਂ, ਤੁਸੀਂ ਇਸ ਨੂੰ ਇਸ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਮੇਰੀ ਪਤਨੀ ਹੈ, ਤੁਹਾਡੀ ਨੂੰਹ, ਤੁਹਾਡੀ ਧੀਆਂ ਵਰਗੀ ਹੈ ਤੇ ਧੀਆਂ ਤੇ ਕੌਣ ਹੱਥ ਚੁੱਕਦਾ ਹੈ? ਹਰਮਨ ਇੱਕਦਮ ਆਪੇ ਤੋਂ ਬਾਹਰ ਹੋ ਗਿਆ ਸੀ। ਤੁਰੰਤ ਹੀ ਉਹ ਪਿਤਾ ਤੇ ਮਨਵੀਰ ਦੇ ਵਿਚਾਲੇ ਆਇਆ। ਮਨਵੀਰ ਨੂੰ ਫੜ ਕੇ ਉਸਨੇ ਆਪਣੇ ਕੋਲ ਕਰ ਲਿਆ। ਉਹ ਹਿਚਕੀਆਂ ਨਾਲ ਬਹੁਤ ਬੁਰੀ ਤਰ੍ਹਾਂ ਨਾਲ ਰੋਣ ਲੱਗੀ ਸੀ। ਕਹਿਣ ਲੱਗੀ, ਨਹੀਂ ਪਿਤਾ ਜੀ ਨੇ ਮੈਨੂੰ ਜ਼ਿਆਦਾ ਨਹੀਂ ਮਾਰਿਆ, ਗਲਤੀ ਮੇਰੀ ਸੀ, ਮੈਂ ਹੀ ਗੇਟ ਖੁੱਲ੍ਹਾ ਛੱਡ ਦਿੱਤਾ। ਇੱਕ ਭਿਖਾਰੀ ਅੰਦਰ ਆਉਣ ਵਾਲਾ ਸੀ। ਤੁਹਾਨੂੰ ਤਾਂ ਪਤਾ ਹੀ ਅੱਜ ਕੱਲ੍ਹ ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਇੱਕ ਮੰਗਣ ਵਾਲਿਆਂ ਦਾ ਭੇਸ ਬਣਾ ਕੇ ਲੋਕ ਘਰਾਂ ਵਿੱਚ ਵੜ ਲੈਂਦੇ ਆ ਤੇ ਲੁੱਟ ਲੈਂਦੇ ਆ। ਮੇਰੇ ਤਾਂ ਗਹਿਣੇ ਵੀ ਕਾਫੀ ਪਾਏ ਹੋਏ ਸੀ। ਪਾਪਾ ਜੀ ਪਰੇਸ਼ਾਨ ਹੋ ਗਏ, ਸ਼ਾਇਦ ਇਸੇ ਲਈ ਉਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕੀਤਾ। ਪਾਪਾ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਧਿਆਨ ਰੱਖਾਂਗੀ, ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂ। ਮਨਵੀਰ ਨੇ ਸਿਰ ਝੁਕਾ ਕੇ ਹਰਮਨ ਤੇ ਪਿਤਾ ਤੋਂ ਮਾਫੀ ਮੰਗੀ ਤੇ ਆਪ ਕਮਰੇ ਵਿੱਚ ਚਲੀ ਗਈ। ਇਸ ਸਭ ਤੇ ਹਰਮਨ ਨੂੰ ਬਹੁਤ ਹੈਰਾਨੀ ਹੋਈ ਕਿ ਗੇਟ ਖੁੱਲ੍ਹਾ ਛੱਡ ਦੇਣ ਤੇ ਕੌਣ ਨੂੰਹ ਤੇ ਇੱਦਾਂ ਹੱਥ ਚੁੱਕਦਾ ਹੈ ਤੇ ਇੰਨੀ ਬੁਰੀ ਤਰ੍ਹਾਂ ਕੁੱਟਦਾ ਹੈ। ਪਰ ਜਦੋਂ ਮਨਵੀਰ ਇਸ ਮਾਮਲੇ ਨੂੰ ਖਤਮ ਕਰ ਚੁੱਕੀ ਸੀ ਤਾਂ ਹਰਮਨ ਆਪਣੇ ਪਾਪਾ ਨੂੰ ਕੀ ਕਹਿ ਸਕਦਾ ਸੀ। ਮਨਵੀਰ ਦੇ ਹੱਥਾਂ ਵਿੱਚੋਂ ਖੂਨ ਵਹਿ ਰਿਹਾ ਸੀ, ਉਸਦੇ ਬੁੱਲ੍ਹਾਂ ਤੇ ਜ਼ਖਮ ਸੁੱਕ ਗਏ ਸੀ, ਪਰ ਇਸ ਦੇ ਬਾਵਜੂਦ ਵੀ ਉਹਦੀ ਕੋਈ ਪ੍ਰਤੀਕਿਰਿਆ ਨਹੀਂ ਹੋਈ। ਹਾਲਾਂਕਿ ਪਾਪਾ ਨੇ ਬਹੁਤ ਹੀ ਮਾਮੂਲੀ ਜਿਹੀ ਗੱਲ ਤੇ ਉਹਨੂੰ ਕੁੱਟਿਆ ਸੀ, ਕੋਈ ਇੰਨਾ ਵੱਡਾ ਮਸਲਾ ਵੀ ਨਹੀਂ ਸੀ। ਹਰਮਨ ਪਾਪਾ ਵੱਲ ਗੁੱਸੇ ਨਾਲ ਦੇਖਦਾ ਹੋਇਆ ਆਪਣੇ ਕਮਰੇ ਵਿੱਚ ਚਲਾ ਗਿਆ। ਹਰਮਨ ਮਨਵੀਰ ਨੂੰ ਬਹੁਤ ਪਿਆਰ ਕਰਦਾ ਸੀ। ਉਹ ਆਪਣੇ ਮਾਂ-ਬਾਪ ਦੀ ਇਕੱਲੀ ਕੁੜੀ ਸੀ ਤੇ ਲਾਡਾਂ ਨਾਲ ਪਾਲੀ ਹੋਈ ਸੀ। ਉਸਨੂੰ ਆਪਣੇ ਘਰ ਵਿੱਚ ਕਦੇ ਕੋਈ ਤਕਲੀਫ ਨਹੀਂ ਸੀ ਹੋਈ, ਪਰ ਅੱਜ ਹਰਮਨ ਦੇ ਪਾਪਾ ਦਾ ਉਸ ਉੱਤੇ ਹੱਥ ਚੱਕਣ ਕਰਕੇ ਹਰਮਨ ਨੂੰ ਬਹੁਤ ਹੀ ਗੁੱਸਾ ਆਇਆ ਸੀ। ਹਰਮਨ ਨੇ ਦਿਲ ਹੀ ਦਿਲ ਵਿੱਚ ਤੈਅ ਕਰ ਲਿਆ ਸੀ ਕਿ ਮੰਮੀ ਨਾਲ ਗੱਲ ਕਰਾਂਗਾ। ਮਨਵੀਰ ਚਾਹੇ ਕੋਈ ਵੀ ਗਲਤੀ ਕਰ ਦੇ, ਪਰ ਅੱਗੇ ਤੋਂ ਪਾਪਾ ਨੇ ਉਸ ਤੇ ਹੱਥ ਨਹੀਂ ਚੁੱਕਣਾ ਤੇ ਨਹੀਂ ਤਾਂ ਮੈਂ ਸਾਰੇ ਲਿਹਾਜ਼ ਭੁੱਲ ਜਾਵਾਂਗਾ। ਹਰਮਨ ਕਮਰੇ ਵਿੱਚ ਗਿਆ ਤਾਂ ਮਨਵੀਰ ਸ਼ੀਸ਼ੇ ਦੇ ਸਾਹਮਣੇ ਬੈਠੀ ਆਪਣੇ ਜ਼ਖਮ ਸਾਫ਼ ਕਰ ਰਹੀ ਸੀ।
ਉਸਨੇ ਹਰਮਨ ਵੱਲ ਦੇਖ ਕੇ ਮੁਸਕਰਾ ਦਿੱਤਾ, ਪਰ ਇੱਕਦਮ ਉਹਦੇ ਚਿਹਰੇ ਤੇ ਤਕਲੀਫ਼ ਦੀ ਲਹਿਰ ਦਿਖਾਈ ਦਿੱਤੀ। ਉਸਦਾ ਬੁੱਲ੍ਹ ਫਟਿਆ ਹੋਇਆ ਸੀ। ਸ਼ਾਇਦ ਮੁਸਕਰਾਉਣ ਦੀ ਵਜ੍ਹਾ ਨਾਲ ਬੁੱਲ੍ਹ ਵਿੱਚ ਦਰਦ ਹੋਇਆ ਹੋਵੇਗਾ। ਹਰਮਨ ਉਸਦੇ ਕੋਲ ਗਿਆ ਤੇ ਉਸਦਾ ਜ਼ਖ਼ਮ ਸਾਫ਼ ਕਰਦੇ ਹੋਏ ਕਹਿਣ ਲੱਗਿਆ, ਮਨਵੀਰ, ਇਹ ਕੀ ਗੱਲ ਹੋਈ? ਤੁਸੀਂ ਮੇਰੇ ਤੇ ਪਾਪਾ ਵਿਚਾਲੇ ਖੁਦ ਕਿਉਂ ਦਖ਼ਲ ਦਿੱਤਾ? ਮੈਨੂੰ ਉਹਨਾਂ ਤੇ ਸਵਾਲ ਜਵਾਬ ਕਰਨ ਤਾਂ ਦਿੰਦੀ, ਖੁਦ ਹੀ ਸਾਰੇ ਮਸਲੇ ਨੂੰ ਖ਼ਤਮ ਕਰਕੇ ਆ ਗਈ। ਪਾਪਾ ਜੀ ਦਾ ਤੁਹਾਡੇ ਤੇ ਹੱਥ ਚੁੱਕਣਾ ਸਹੀ ਨਹੀਂ ਸੀ। ਤੂੰ ਮੇਰੀ ਪਤਨੀ ਐ, ਕੋਈ ਗੁਲਾਮ ਨਹੀਂ। ਉਹ ਸਿੱਧਾ ਤੁਹਾਡੇ ਤੇ ਹੱਥ ਚੁੱਕਣ। ਮੈਂ ਉਸ ਟਾਈਮ ਗੁੱਸੇ ਨਾਲ ਭਰਿਆ ਹੋਇਆ ਸੀ। ਮਨਵੀਰ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਇਹ ਮੇਰੀ ਗਲਤੀ ਸੀ ਤੇ ਮੈਂ ਖੁਦ ਹੀ ਉਹਨਾਂ ਨੂੰ ਗੁੱਸਾ ਦਵਾਇਆ ਹੈ। ਹਾਲਾਂਕਿ ਉਹਨਾਂ ਨੇ ਮੈਨੂੰ ਕਿੰਨੀ ਵਾਰੀ ਕਿਹਾ ਸੀ ਕਿ ਉੱਠ ਕੇ ਦਰਵਾਜ਼ਾ ਬੰਦ ਕਰ ਦੇ, ਪਰ ਮੈਂ ਟਾਲ ਦਿੱਤਾ। ਉਹ ਔਰਤ ਵੀ ਮੂੰਹ ਚੱਕ ਕੇ ਅੰਦਰ ਆ ਗਈ। ਤੁਸੀਂ ਛੱਡੋ ਇਸ ਗੱਲ ਨੂੰ, ਪਾਪਾ ਜੀ ਚੰਗੇ ਐ, ਉਹਨਾਂ ਨੂੰ ਗੁੱਸਾ ਕਰਨ ਦਾ ਮੌਕਾ ਮੈਂ ਆਪ ਹੀ ਦਿੱਤਾ ਸੀ। ਮਨਵੀਰ ਨੇ ਸਿਰ ਝੁਕਾਉਂਦੇ ਹੋਏ ਹੌਲੀ ਜਿਹੇ ਕਿਹਾ। ਹਰਮਨ ਮੁਸਕਰਾਇਆ। ਮਨਵੀਰ ਦਾ ਏਦਾਂ ਦਾ ਸਬਰ ਹਰਮਨ ਨੂੰ ਪਸੰਦ ਆ ਗਿਆ, ਪਰ ਇਸ ਦਾ ਮਤਲਬ ਇਹ ਨਹੀਂ ਸੀ ਕਿ ਉਹ ਉਹਦੇ ਸਬਰ ਦਾ ਇਮਤਿਹਾਨ ਲੈਂਦਾ। ਰਾਤ ਨੂੰ ਹਰਮਨ ਮਾਂ ਦੇ ਕਮਰੇ ਵਿੱਚ ਗਿਆ ਤੇ ਉਸਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਪਾਪਾ ਨੂੰ ਸਮਝਾ ਲੈਣ, ਅੱਗੇ ਤੋਂ ਮੇਰੀ ਪਤਨੀ ਤੇ ਹੱਥ ਚੁੱਕਣ ਦੀ ਕੋਈ ਲੋੜ ਨਹੀਂ। ਉਹ ਕੋਈ ਵੀ ਗਲਤੀ ਕਰੇ, ਚਾਹੇ ਕਿੰਨਾ ਵੀ ਵੱਡਾ ਨੁਕਸਾਨ ਕਰ ਦੇਵੇ, ਉਸ ਤੋਂ ਪੁੱਛਗਿੱਛ ਕਰਨ ਵਾਲਾ ਸਿਰਫ ਮੈਂ ਆਂ। ਉਹ ਮਨਵੀਰ ਨੂੰ ਇੱਕ ਸ਼ਬਦ ਵੀ ਨਹੀਂ ਕਹਿਣਗੇ। ਹਰਮਨ ਦੀ ਮਾਂ ਨੇ ਤੁਰੰਤ ਇਸ ਗੱਲ ਵਿੱਚ ਸਿਰ ਹਿਲਾ ਦਿੱਤਾ ਤੇ ਕਹਿਣ ਲੱਗੀ ਕਿ ਗੁੱਸਾ ਨਾ ਕਰ, ਅੱਗੇ ਤੋਂ ਮੈਂ ਖੁਦ ਇਸ ਗੱਲ ਦਾ ਖਿਆਲ ਰੱਖੂੰਗੀ ਕਿ ਤੇਰੇ ਪਾਪਾ ਦਾ ਰਵੱਈਆ ਮਨਵੀਰ ਨਾਲ ਗਲਤ ਨਾ ਹੋਵੇ। ਹਰਮਨ ਨੇ ਕਿਹਾ ਕਿ ਪਾਪਾ ਵਾਸਤੇ ਚੰਗਾ ਇਹੀ ਹੋਊਗਾ। ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਆ ਗਿਆ। ਕੁਝ ਦਿਨ ਸ਼ਾਂਤੀ ਨਾਲ ਲੰਘੇ। ਹਰਮਨ ਵੀ ਪਾਪਾ ਵੱਲੋਂ ਬੇਫਿਕਰ ਹੋ ਗਿਆ ਸੀ। ਉਸ ਦੀ ਮਾਂ ਪੇਕੇ ਗਈ ਹੋਈ ਸੀ। ਹਰਮਨ ਸਵੇਰੇ ਕੰਮ ਤੇ ਜਾਂਦਾ ਤੇ ਸ਼ਾਮ ਨੂੰ ਘਰੇ ਵਾਪਸ ਆਉਂਦਾ। ਸਭ ਕੁਝ ਠੀਕ ਚੱਲ ਰਿਹਾ ਸੀ। ਇੱਕ ਦਿਨ ਸਵੇਰੇ ਹਰਮਨ ਰਸੋਈ ਵਿੱਚ ਬੈਠਾ ਨਾਸ਼ਤਾ ਕਰ ਰਿਹਾ ਸੀ ਤੇ ਮਨਵੀਰ ਰਸੋਈ ਦੇ ਦੂਜੇ ਕੰਮ ਨਿਬੇੜ ਰਹੀ ਸੀ। ਹਰਮਨ ਨੇ ਦੇਖਿਆ ਕਿ ਉਹ ਲੰਗੜਾ ਰਹੀ ਹੈ, ਪਰ ਇੱਕਦਮ ਹੀ ਉਹ ਡਿੱਗ ਗਈ। ਲੱਤ ਤੋਂ ਕੱਪੜਾ ਪਾਸੇ ਹੋ ਗਿਆ। ਹਰਮਨ ਦੀ ਨਜ਼ਰ ਉਸਦੀ ਲੱਤ ਤੇ ਪਈ ਤਾਂ ਉਹ ਹੈਰਾਨ ਰਹਿ ਗਿਆ। ਉਸਦੀ ਲੱਤ ਤੇ ਚੰਗਾ ਖਾਸਾ ਵੱਡਾ ਜ਼ਖਮ ਸੀ। ਸੱਟ ਲੱਗਣ ਨਾਲ ਖੂਨ ਨਿਕਲਣ ਲੱਗ ਗਿਆ। ਹਰਮਨ ਛੇਤੀ ਨਾਲ ਮਨਵੀਰ ਦੇ ਕੋਲ ਗਿਆ ਤੇ ਪੁੱਛਣ ਲੱਗਿਆ, ਇਹ ਕੀ ਹੋਇਆ? ਤੇਰੀ ਲੱਤ ਤੇ ਇੰਨਾ ਵੱਡਾ ਜ਼ਖਮ ਕਿਵੇਂ ਹੋ ਗਿਆ? ਮਨਵੀਰ ਕਹਿਣ ਲੱਗੀ ਕਿ ਮੈਂ ਪੌੜੀਆਂ ਤੋਂ ਡਿੱਗ ਗਈ ਸੀ। ਇਹਦੇ ਨਾਲ ਹੀ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਗਈ। ਹਰਮਨ ਉਹਦੇ ਵੱਲ ਦੇਖ ਕੇ ਹੈਰਾਨ ਰਹਿ ਗਿਆ। ਉਹ ਇੰਨੀ ਕਮਜ਼ੋਰ ਨਹੀਂ ਸੀ ਕਿ ਨਿੱਕੀ ਜਿਹੀ ਗੱਲ ਤੇ ਰੋ ਪੈਂਦੀ। ਹਰਮਨ ਸੋਚਣ ਲੱਗਿਆ, ਜਦੋਂ ਸੱਟ ਲੱਗੀ ਸੀ ਉਦੋਂ ਤਾਂ ਮੈਨੂੰ ਦੱਸਿਆ ਵੀ ਨਹੀਂ ਤੇ ਹੁਣ ਮੈਂ ਜ਼ਖਮ ਵੇਖ ਲਿਆ ਤਾਂ ਕਿਵੇਂ ਰੋਣ ਲੱਗ ਗਈ। ਉਸ ਦਾ ਰੋਣਾ ਤਾਂ ਕਿਸੇ ਹੋਰ ਗੱਲ ਵੱਲ ਇਸ਼ਾਰਾ ਕਰ ਰਿਹਾ ਸੀ। ਹਰਮਨ ਨੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਤਸੱਲੀ ਦੇਣ ਲੱਗਿਆ ਕਿ ਕੋਈ ਗੱਲ ਨਹੀਂ, ਮੈਂ ਤੇਰੇ ਜ਼ਖਮ ਤੇ ਦਵਾਈ ਲਾ ਦਿੰਨਾ। ਉਹ ਮਨਵੀਰ ਨੂੰ ਸਹਾਰਾ ਦੇ ਕੇ ਕਮਰੇ ਵਿੱਚ ਲੈ ਗਿਆ। ਉਹਦੇ ਜ਼ਖਮ ਤੇ ਦਵਾਈ ਲਾਈ ਤੇ ਕਹਿਣ ਲੱਗਿਆ, ਤੇਰਾ ਧਿਆਨ ਕਿੱਥੇ ਹੁੰਦਾ? ਕਿੰਨੀ ਜ਼ਿਆਦਾ ਸੱਟ ਲੱਗ ਗਈ ਤੈਨੂੰ। ਜੇ ਕਿਤੇ ਉੱਪਰਲੀ ਪੌੜੀ ਤੋਂ ਡਿੱਗ ਜਾਂਦੀ ਤਾਂ ਹੋਰ ਨੁਕਸਾਨ ਹੋ ਜਾਣਾ ਸੀ। ਅੱਗੇ ਤੋਂ ਆਪਣਾ ਖਿਆਲ ਰੱਖੀਂ। ਮੈਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਦੁਬਾਰਾ ਨਾ ਮਿਲੇ। ਮਨਵੀਰ ਨੇ ਇਸ ਗੱਲ ਵਿੱਚ ਸਿਰ ਹਿਲਾ ਦਿੱਤਾ, ਪਰ ਉਸ ਦੀਆਂ ਅੱਖਾਂ ਵਿੱਚ ਬੇਵੱਸੀ ਹਰਮਨ ਨੂੰ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਹਰਮਨ ਨੂੰ ਲੱਗਿਆ ਜਿਵੇਂ ਕੁਝ ਗਲਤ ਹੋ ਰਿਹਾ ਹੋਵੇ। ਇਸ ਘਰ ਵਿੱਚ ਉਹਦੇ ਨਾਲ ਚੰਗਾ ਵਿਵਹਾਰ ਨਹੀਂ ਹੋ ਰਿਹਾ ਸੀ, ਪਰ ਇਸ ਦੇ ਬਾਵਜੂਦ ਵੀ ਉਹ ਹਰਮਨ ਤੋਂ ਸਭ ਕੁਝ ਲੁਕਾਉਂਦੀ ਸੀ। ਕੋਈ ਤਾਂ ਵੱਡੀ ਗੱਲ ਸੀ। ਮਨਵੀਰ ਖੁਦ ਹਰਮਨ ਨੂੰ ਕੁਝ ਵੀ ਦੱਸਣ ਵਾਲੀ ਨਹੀਂ ਸੀ, ਕਿਉਂਕਿ ਜੇ ਉਹਨੇ ਦੱਸਣਾ ਹੁੰਦਾ ਤਾਂ ਉਹ ਪਹਿਲਾਂ ਹੀ ਦੱਸ ਦਿੰਦੀ। ਜੋ ਵੀ ਸੀ, ਹਰਮਨ ਨੇ ਸੋਚਿਆ ਕਿ ਆਪ ਹੀ ਇਸ ਚੀਜ਼ ਬਾਰੇ ਪਤਾ ਲਾਉਣਾ ਪੈਣਾ ਹੈ। ਉਸਨੇ ਪਾਪਾ ਦਾ ਮਨਵੀਰ ਨਾਲ ਰਵੱਈਆ ਤੇ ਮਨਵੀਰ ਦਾ ਪਾਪਾ ਨੂੰ ਦੇਖ ਕੇ ਡਰ ਜਾਣਾ, ਮਾਂ ਦਾ ਹਰਮਨ ਤੋਂ ਨਜ਼ਰਾਂ ਚੁਰਾਉਣਾ, ਸਭ ਕੁਝ ਹਰਮਨ ਦੀਆਂ ਅੱਖਾਂ ਦੇ ਸਾਹਮਣੇ ਵਾਰ-ਵਾਰ ਘੁੰਮ ਰਿਹਾ ਸੀ। ਉਸਨੂੰ ਲੱਗਿਆ ਜੋ ਲੱਤ ਨੂੰ ਸੱਟ ਲੱਗੀ ਹੈ, ਇਸ ਦੇ ਪਿੱਛੇ ਵੀ ਪਾਪਾ ਦਾ ਹੱਥ ਹੈ। ਮਤਲਬ ਕਿ ਉਸਦੇ ਪਾਪਾ ਦਾ ਹੱਥ ਉਸ ਦਿਨ ਤੋਂ ਬਾਅਦ ਰੁਕਿਆ ਨਹੀਂ। ਉਹ ਗੁੱਸੇ ਨਾਲ ਲਾਲ ਹੋ ਗਿਆ, ਪਰ ਉਸਨੇ ਮਨਵੀਰ ਨਾਲ ਕੋਈ ਗੱਲ ਨਾ ਕੀਤੀ, ਕਿਉਂਕਿ ਇਸ ਮਸਲੇ ਨੂੰ ਉਸਨੇ ਆਪਣੇ ਤਰੀਕੇ ਨਾਲ ਹੱਲ ਕਰਨਾ ਸੀ। ਅਗਲੇ ਦਿਨ ਹਰਮਨ ਸਵੇਰੇ-ਸਵੇਰੇ ਉੱਠ ਕੇ ਨਾਸ਼ਤਾ ਕਰਦਾ ਹੈ। ਮਨਵੀਰ ਨੂੰ ਕਹਿੰਦਾ ਹੈ ਕਿ ਮੈਂ ਕੰਮ ਤੇ ਜਾ ਰਿਹਾ। ਉਸ ਸਮੇਂ ਉਹਦੇ ਪਾਪਾ ਸੌਂ ਰਹੇ ਸੀ। ਹਰਮਨ ਦੇ ਜਾਣ ਤੋਂ ਬਾਅਦ ਹੀ ਉਹ ਉੱਠਦੇ ਨੇ। ਮਨਵੀਰ ਉਹਨਾਂ ਲਈ ਨਾਸ਼ਤਾ ਬਣਾ ਦਿੰਦੀ ਏ। ਉਸਦੇ ਪਾਪਾ ਨੂੰ ਬੇਹਾ ਖਾਣਾ ਪਸੰਦ ਨਹੀਂ ਸੀ, ਇਸ ਲਈ ਜਦੋਂ ਵੀ ਉਹਨਾਂ ਨੇ ਖਾਣਾ ਹੁੰਦਾ, ਉਹਨਾਂ ਲਈ ਤਾਜ਼ਾ ਖਾਣਾ ਹੀ ਬਣਾਇਆ ਜਾਂਦਾ। ਜਦੋਂ ਦਾ ਹਰਮਨ ਦਾ ਵਿਆਹ ਹੋਇਆ ਸੀ, ਉਦੋਂ ਤੋਂ ਹੀ ਮਨਵੀਰ ਉਹਨਾਂ ਲਈ ਤਾਜ਼ਾ ਖਾਣਾ ਬਣਾਇਆ ਕਰਦੀ ਸੀ। ਹਾਲਾਂਕਿ ਬਾਕੀ ਘਰ ਦੇ ਇੱਕ ਵਾਰੀ ਬਣਿਆ ਹੋਇਆ ਖਾਣਾ ਦੇਰ ਨਾਲ ਜਾਂ ਛੇਤੀ ਖਾ ਲੈਂਦੇ ਸੀ। ਹਰਮਨ ਕੰਮ ਤੇ ਜਾਣ ਦਾ ਕਹਿ ਕੇ ਛੇਤੀ ਨਾਲ ਆਪਣੇ ਕਮਰੇ ਦੀ ਛੱਤ ਤੇ ਚਲਾ ਜਾਂਦਾ ਹੈ। ਉੱਥੇ ਜਾ ਕੇ ਇੱਕ ਕਮਰੇ ਵਿੱਚ ਲੁਕ ਜਾਂਦਾ ਹੈ, ਜਿੱਥੋਂ ਦੀ ਇੱਕ ਖਿੜਕੀ ਖੁੱਲ੍ਹਦੀ ਸੀ ਤੇ ਉਹਦੇ ਵਿੱਚ ਪੂਰੇ ਵਿਹੜੇ ਦਾ ਦ੍ਰਿਸ਼ ਦਿਖਾਈ ਦਿੰਦਾ ਸੀ। ਹਰਮਨ ਉੱਥੇ ਹੀ ਬਹਿ ਗਿਆ ਤੇ ਆਪਣੇ ਪਾਪਾ ਦੇ ਉੱਠਣ ਦਾ ਇੰਤਜ਼ਾਰ ਕਰਨ ਲੱਗਦਾ ਹੈ। ਥੋੜ੍ਹੀ ਦੇਰ ਬਾਅਦ ਹਰਮਨ ਦੇ ਪਾਪਾ ਉੱਠਦੇ ਨੇ ਤੇ ਵਾਸ਼ਰੂਮ ਵਿੱਚ ਵੜ ਗਏ, ਜਦਕਿ ਮਨਵੀਰ ਉਹਨਾਂ ਨੂੰ ਦੇਖ ਕੇ ਰਸੋਈ ਵਿੱਚ ਚਲੀ ਗਈ। ਉਹ ਉਹਨਾਂ ਲਈ ਨਾਸ਼ਤਾ ਬਣਾਉਣ ਲੱਗ ਗਈ। ਉਸਨੇ ਝਾੜੂ ਵੀ ਅੱਧੀ ਛੱਡ ਦਿੱਤਾ। ਕਿਸੇ ਨਾ ਕਿਸੇ ਹੱਦ ਤੱਕ ਹਰਮਨ ਦਾ ਸ਼ੱਕ ਸਹੀ ਸੀ। ਉਸਦੇ ਪਾਪਾ ਨੇ ਮਨਵੀਰ ਨੂੰ ਡਰਾ ਕੇ ਰੱਖਿਆ ਹੋਇਆ ਸੀ। ਕੁਝ ਤਾਂ ਅਜਿਹਾ ਕਿਹਾ ਜਾਂ ਕਰਿਆ ਹੋਊਗਾ, ਜਿਸ ਦੀ ਵਜ੍ਹਾ ਨਾਲ ਉਹ ਉਹਨਾਂ ਤੋਂ ਡਰਨ ਲੱਗ ਗਈ। ਉਸ ਦਿਨ ਦੀ ਮਾਰ ਤਾਂ ਹਰਮਨ ਦੇ ਸਾਹਮਣੇ ਹੀ ਸੀ। ਉਹਦਾ ਪਿਓ ਵਿਹੜੇ ਵਿੱਚ ਮੰਜਾ ਡਾਹ ਕੇ ਉੱਥੇ ਹੀ ਬਹਿ ਗਿਆ ਤੇ ਮਨਵੀਰ ਨਾਸ਼ਤਾ ਲੈ ਕੇ ਉਹਦੇ ਸਾਹਮਣੇ ਆ ਗਈ। ਉਹ ਰਸੋਈ ਵੱਲ ਅਜੇ ਜਾਣ ਹੀ ਲੱਗੀ ਸੀ ਕਿ ਹਰਮਨ ਦੇ ਪਾਪਾ ਨੇ ਸਬਜ਼ੀ ਦੀ ਪਲੇਟ ਚੱਕ ਕੇ ਵਿਹੜੇ 'ਚ ਸੁੱਟਤੀ। ਕੁਝ ਸਬਜ਼ੀ ਮਨਵੀਰ ਤੇ ਡਿੱਗ ਗਈ। ਉਸਦੇ ਮੂੰਹ 'ਚੋਂ ਚੀਕ ਨਿਕਲੀ। ਹਰਮਨ ਨੇ ਉੱਥੇ ਹੀ ਮੁੱਠੀਆਂ ਕੱਸ ਲਈਆਂ। ਹਾਲਾਂਕਿ ਉਹ ਹੇਠਾਂ ਨਹੀਂ ਜਾਣਾ ਚਾਹੁੰਦਾ ਸੀ, ਸਗੋਂ ਉੱਥੇ ਹੀ ਖੜ੍ਹ ਕੇ ਸਾਰੀ ਕਾਰਵਾਈ ਦੇਖਣਾ ਚਾਹੁੰਦਾ ਸੀ। ਉਹ ਦੇਖਣਾ ਚਾਹੁੰਦਾ ਸੀ ਆਪਣੇ ਪਿਓ ਦੀ ਆਖਰੀ ਹੱਦ ਕਿੱਥੋਂ ਤੱਕ ਜਾ ਸਕਦੇ ਆ ਉਹ। ਉਸਦੇ ਪਾਪਾ ਉੱਠੇ ਤੇ ਇੱਕਦਮ ਕੋਨੇ ਵਿੱਚ ਪਿਆ ਇੱਕ ਡੰਡਾ ਚੁੱਕ ਕੇ ਤਿੰਨ ਚਾਰ ਡੰਡੇ ਉਸਨੇ ਮਨਵੀਰ ਦੀ ਲੱਤ ਤੇ ਕਮਰ ਤੇ ਮਾਰੇ। ਮਨਵੀਰ ਦਰਦ ਨਾਲ ਬਹਿ ਗਈ। ਉਸਦੇ ਮੂੰਹੋਂ ਚੀਕ ਨਾ ਨਿਕਲੀ। ਹਰਮਨ ਦਾ ਬਾਪ ਲਗਾਤਾਰ ਉਸਨੂੰ ਕੁੱਟ ਰਿਹਾ ਸੀ। ਹੁਣ ਇਹ ਸਭ ਕੁਝ ਹਰਮਨ ਦੇ ਬਰਦਾਸ਼ਤ ਤੋਂ ਬਾਹਰ ਸੀ। ਉਸਦੇ ਸਾਹਮਣੇ ਉਸਦੀ ਪਤਨੀ ਨੂੰ ਇੰਨੀ ਤਕਲੀਫ ਪਹੁੰਚਾਈ ਜਾ ਰਹੀ ਸੀ। ਉਹ ਚੁੱਪ ਰਹਿ ਜਾਂਦਾ, ਇਹ ਮੁਮਕਿਨ ਨਹੀਂ ਸੀ। ਉਹ ਤੁਰੰਤ ਕਮਰੇ 'ਚੋਂ ਬਾਹਰ ਨਿਕਲਿਆ ਤੇ ਪਾਪਾ ਨੂੰ ਆਵਾਜ਼ ਦਿੰਦਾ ਹੋਇਆ ਭੱਜ ਕੇ ਹੇਠਾਂ ਆ ਗਿਆ। ਉਸਨੇ ਇੱਕ ਪਾਸੇ ਧੱਕਾ ਦਿੱਤਾ ਅਤੇ ਉਹਨਾਂ ਦੇ ਹੱਥੋਂ ਡੰਡਾ ਲੈ ਕੇ ਦੂਰ ਸੁੱਟ ਦਿੱਤਾ। ਮਨਵੀਰ ਜ਼ਮੀਨ ਤੇ ਬੈਠ ਚੁੱਕੀ ਸੀ। ਉਸਦੇ ਮੱਥੇ 'ਚੋਂ ਖੂਨ ਵਹਿ ਰਿਹਾ ਸੀ ਤੇ ਲੱਤ ਤੇ ਜੋ ਜ਼ਖਮ ਸੀ, ਇੱਕ ਵਾਰ ਫੇਰ ਤੋਂ ਰਸਣ ਲੱਗ ਗਿਆ। ਉਹ ਬਿਲਕੁਲ ਹੀ ਬੇਜ਼ੁਬਾਨ ਹੋ ਗਈ। ਹਰਮਨ ਨੇ ਤੁਰੰਤ ਉਸਨੂੰ ਚੁੱਕਿਆ ਤੇ ਆਪਣੇ ਕਮਰੇ ਵਿੱਚ ਲੈ ਗਿਆ। ਉੱਥੇ ਬਿਠਾਉਣ ਤੋਂ ਬਾਅਦ ਉਸਨੂੰ ਪਾਣੀ ਦਿੱਤਾ। ਜਦੋਂ ਉਹ ਕਮਰੇ ਵਿੱਚੋਂ ਬਾਹਰ ਆਇਆ ਤਾਂ ਉਸਦੇ ਪਾਪਾ ਕਿਤੇ ਨਹੀਂ ਸੀ। ਆਪਣੇ ਪਾਪਾ ਨਾਲ ਬਾਅਦ ਵਿੱਚ ਗੱਲ ਕਰਨ ਦੀ ਸੋਚ ਕੇ ਉਹ ਤੁਰੰਤ ਮਨਵੀਰ ਨੂੰ ਆਪਣੇ ਨਾਲ ਹਸਪਤਾਲ ਲੈ ਗਿਆ, ਜਿੱਥੇ ਉਸਨੂੰ ਡਾਕਟਰ ਨੇ ਟੀਕੇ ਲਗਾਏ। ਡਾਕਟਰ ਹਰਮਨ ਨੂੰ ਮਾੜਾ ਚੰਗਾ ਬੋਲ ਰਹੇ ਸੀ, ਕਿਉਂਕਿ ਡਾਕਟਰ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਹਰਮਨ ਨੇ ਖੁਦ ਹੀ ਆਪਣੀ ਪਤਨੀ ਨੂੰ ਕੁੱਟਿਆ ਹੈ। ਪਤਾ ਨਹੀਂ ਕਿਵੇਂ ਇਹ ਸਭ ਕੁਝ ਸੁਣ ਕੇ ਹਰਮਨ ਨੇ ਆਪਣੀ ਪਤਨੀ ਮਨਵੀਰ ਦੀ ਜਾਨ ਛੁਡਾਈ ਤੇ ਹਸਪਤਾਲ ਤੋਂ ਘਰੇ ਆ ਗਿਆ। ਮਨਵੀਰ ਨੂੰ ਸਹਾਰਾ ਦੇ ਕੇ ਬੈੱਡ ਤੇ ਬਿਠਾਇਆ। ਹਰਮਨ ਦੇ ਸਾਹਮਣੇ ਬਹਿ ਕੇ ਸਖਤ ਲਹਿਜੇ ਵਿੱਚ ਪੁੱਛਿਆ, ਤੁਸੀਂ ਮੈਨੂੰ ਇਹ ਦੱਸੋ ਕਿ ਪਾਪਾ ਤੁਹਾਨੂੰ ਕਿਉਂ ਮਾਰਦੇ ਐ ਤੇ ਤੁਸੀਂ ਕਿਉਂ ਉਹਨਾਂ ਦੀ ਮਾਰ ਚੁੱਪਚਾਪ ਬਰਦਾਸ਼ਤ ਕਰ ਰਹੇ ਹੋ? ਮੈਨੂੰ ਕਿਉਂ ਨਹੀਂ ਕੁਝ ਦੱਸਿਆ? ਕੀ ਮਾਂ ਇਹ ਸਭ ਕੁਝ ਬਾਰੇ ਜਾਣਦੀ ਐ? ਮਨਵੀਰ ਨੇ ਇਸ ਗੱਲ ਵਿੱਚ ਸਿਰ ਹਿਲਾਇਆ ਤੇ ਕਹਿਣ ਲੱਗੀ ਕਿ ਮਾਂ ਨੂੰ ਪਤਾ ਹੈ ਪਾਪਾ ਮੈਨੂੰ ਮਾਰਦੇ ਐ। ਇੱਕ ਵਾਰ ਫਿਰ ਤੋਂ ਰੋਣ ਲੱਗ ਗਈ। ਉਸ ਦੀਆਂ ਅੱਖਾਂ ਨੂੰ ਦੇਖ ਕੇ ਹਰਮਨ ਥੋੜ੍ਹਾ ਨਰਮ ਪੈ ਗਿਆ। ਪਰ ਜੇਕਰ ਉਸ ਸਮੇਂ ਉਹ ਥੋੜ੍ਹੀ ਨਰਮੀ ਦਿਖਾਉਂਦਾ ਤਾਂ ਸ਼ਾਇਦ ਇਹ ਗੱਲ ਫੇਰ ਦੱਬ ਜਾਂਦੀ। ਇਸ ਲਈ ਹਰਮਨ ਨੇ ਉਸਦੇ ਹੰਝੂ ਸਾਫ਼ ਕੀਤੇ ਤੇ ਕਿਹਾ, ਤੁਸੀਂ ਮੈਨੂੰ ਇਹ ਦੱਸੋ ਕਿ ਪਾਪਾ ਕਿਉਂ ਮਾਰਦੇ ਐ? ਮਨਵੀਰ ਕਹਿਣ ਲੱਗੀ ਕਿ ਮੈਨੂੰ ਨਹੀਂ ਪਤਾ ਉਹ ਮੈਨੂੰ ਕਿਉਂ ਮਾਰਦੇ ਐ, ਪਰ ਜਦੋਂ ਵੀ ਮੇਰੇ ਤੋਂ ਗਲਤੀ ਹੁੰਦੀ ਆ ਤਾਂ ਮੈਨੂੰ ਕੁੱਟਣ ਦੀ ਧਮਕੀ ਦਿੰਦੇ ਐ ਅਤੇ ਕਹਿੰਦੇ ਹਨ ਕਿ ਜੇ ਮੈਂ ਕਿਸੇ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮਾਂ ਨੂੰ ਤਲਾਕ ਦੇ ਦੇਣਗੇ ਤੇ ਤੁਹਾਨੂੰ ਵੀ ਜਾਇਦਾਦ ਵਿੱਚੋਂ ਬੇਦਖਲ ਕਰ ਦੇਣਗੇ। ਮੈਂ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਨਾਲ ਤੁਸੀਂ ਕਿਸੇ ਮੁਸੀਬਤ ਵਿੱਚ ਪਾਓ। ਗਲਤੀ ਤਾਂ ਵੈਸੇ ਮੇਰੇ ਤੋਂ ਹੀ ਹੁੰਦੀ ਹੈ, ਇਸ ਵਜ੍ਹਾ ਨਾਲ ਮੈਨੂੰ ਮਾਰ ਪੈਂਦੀ ਹੈ। ਮੈਂ ਚੁੱਪਚਾਪ ਬਰਦਾਸ਼ਤ ਕਰ ਰਹੀ ਹਾਂ। ਮਨਵੀਰ ਦੀ ਗੱਲ ਸੁਣ ਕੇ ਹਰਮਨ ਗੁੱਸੇ ਨਾਲ ਲਾਲ ਹੋ ਗਿਆ। ਘੂਰ ਕੇ ਉਹਦੇ ਵੱਲ ਦੇਖਿਆ ਤੇ ਕਹਿਣ ਲੱਗਿਆ, ਤੈਨੂੰ ਮੇਰੇ ਤੇ ਇੰਨਾ ਵੀ ਭਰੋਸਾ ਨਹੀਂ? ਤੁਸੀਂ ਮੈਨੂੰ ਆਪਣੇ ਘਰ ਵਾਲਿਆਂ ਦੀ ਕੋਈ ਗੱਲ ਦੱਸੋ ਤੇ ਮੈਂ ਉਹਨਾਂ ਤੋਂ ਪੁੱਛਗਿੱਛ ਨਹੀਂ ਕਰਾਂਗਾ। ਪਾਪਾ ਮੈਨੂੰ ਜਾਇਦਾਦ ਤੋਂ ਬੇਦਖਲ ਨਹੀਂ ਕਰ ਸਕਦੇ ਤੇ ਨਾ ਹੀ ਮਾਂ ਨੂੰ ਤਲਾਕ ਦੇ ਸਕਦੇ ਐ। ਤੁਸੀਂ ਇਹ ਡਰ ਕਿਉਂ ਪਾਇਆ? ਤਾਂ ਉਹ ਕਹਿਣ ਲੱਗੀ, ਜਦੋਂ ਉਹਨਾਂ ਨੇ ਮੈਨੂੰ ਧਮਕੀ ਦਿੱਤੀ ਤਾਂ ਮੈਨੂੰ ਸੱਚਮੁੱਚ ਲੱਗਿਆ ਕਿ ਉਹ ਇੱਦਾਂ ਕਰ ਦੇਣਗੇ।
ਉਹ ਏਦਾਂ ਕਿਉਂ ਨਹੀਂ ਕਰ ਸਕਦੇ? ਉਹ ਤੁਹਾਡੇ ਪਾਪਾ ਹੈ, ਉਹਨਾਂ ਕੋਲ ਸਾਰੇ ਹੱਕ ਹੈ। ਇਹ ਘਰ ਵੀ ਉਹਨਾਂ ਦੇ ਨਾਂ ਹੀ ਹੋਵੇਗਾ। ਤੁਸੀਂ ਉਹਨਾਂ ਨਾਲ ਪੰਗਾ ਨਾ ਲਓ, ਤੁਹਾਡੀ ਜ਼ਿੰਦਗੀ ਖਰਾਬ ਹੋ ਜਾਊਗੀ। ਜਦੋਂ ਕੁਝ ਦਿਨ ਬਾਅਦ ਤੁਸੀਂ ਆਪਣਾ ਘਰ ਬਣਾ ਲਓਗੇ, ਤੁਸੀਂ ਮੈਨੂੰ ਉੱਥੇ ਲੈ ਜਾਇਓ। ਹਰਮਨ ਉਸ ਦੀਆਂ ਮਾਸੂਮੀਅਤ ਭਰੀਆਂ ਗੱਲਾਂ ਸੁਣ ਕੇ ਹੱਸ ਪਿਆ ਤੇ ਕਹਿਣ ਲੱਗਿਆ ਕਿ ਅੱਜ ਸ਼ਾਮ ਹੀ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਪਾਪਾ ਮੈਨੂੰ ਜਾਇਦਾਦ ਤੋਂ ਬੇਦਖਲ ਕਿਉਂ ਨਹੀਂ ਕਰ ਸਕਦੇ ਤੇ ਮਾਂ ਨੂੰ ਤਲਾਕ ਕਿਉਂ ਨਹੀਂ ਦੇ ਸਕਦੇ। ਉਹ ਹੈਰਾਨ ਹੋ ਕੇ ਹਰਮਨ ਵੱਲ ਵੇਖਦੀ ਰਹੀ ਤੇ ਬਾਰ-ਬਾਰ ਪੁੱਛਦੀ ਰਹੀ। ਹਰਮਨ ਨੇ ਕੁਝ ਨਾ ਦੱਸਿਆ। ਅੱਧੇ ਘੰਟੇ ਬਾਅਦ ਉਹਦੇ ਪਾਪਾ ਘਰ ਵਾਪਸ ਆ ਗਏ ਤੇ ਆਉਂਦੇ ਹੀ ਕਮਰੇ ਵਿੱਚ ਚਲੇ ਗਏ। ਹਰਮਨ ਨੇ ਵੀ ਉਹਨਾਂ ਨੂੰ ਕੁਝ ਨਾ ਕਿਹਾ, ਸਗੋਂ ਮਾਂ ਨੂੰ ਫੋਨ ਕਰਕੇ ਬੁਲਾ ਲਿਆ। ਹੁਣ ਹਰਮਨ ਉਹਨਾਂ ਦੇ ਸਾਹਮਣੇ ਗੱਲ ਕਰਨਾ ਚਾਹੁੰਦਾ ਸੀ, ਕਿਉਂਕਿ ਹਰਮਨ ਜਦੋਂ ਵੀ ਕੋਈ ਗੱਲ ਕਰਦਾ ਸੀ ਤਾਂ ਮਾਂ ਨੂੰ ਹਮੇਸ਼ਾ ਉਹੀ ਗਲਤ ਲੱਗਦਾ ਸੀ। ਉਹ ਪਾਪਾ ਦਾ ਹੀ ਪੱਖ ਲੈਂਦੀ। ਅੱਜ ਉਹ ਖੁਦ ਆਪਣੀਆਂ ਅੱਖਾਂ ਨਾਲ ਆਪਣੇ ਪਤੀ ਦੀ ਅਸਲੀਅਤ ਦੇਖ ਲੈਣ, ਸ਼ਾਇਦ ਉਹਨਾਂ ਨੂੰ ਯਕੀਨ ਆ ਜਾਵੇ। ਗੁੱਸਾ ਤਾਂ ਹਰਮਨ ਨੂੰ ਮਾਂ ਤੇ ਵੀ ਹੈ, ਕਿਉਂਕਿ ਉਹ ਸਭ ਕੁਝ ਜਾਣਦੇ ਹੋਏ ਹਰਮਨ ਤੋਂ ਗੱਲਾਂ ਲੁਕਾਉਂਦੀ ਰਹੀ। ਉਸ ਦਿਨ ਹਰਮਨ ਦੀ ਚੇਤਾਵਨੀ ਦਾ ਵੀ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਸ਼ਾਮ ਨੂੰ ਹਰਮਨ ਨੇ ਆਪਣੀ ਮਾਂ ਦਾ ਹੱਥ ਫੜਿਆ ਤੇ ਸਿੱਧਾ ਆਪਣੇ ਪਾਪਾ ਦੇ ਕਮਰੇ ਵਿੱਚ ਲੈ ਗਿਆ। ਨਾਲ ਹੀ ਮਨਵੀਰ ਨੂੰ ਆਵਾਜ਼ ਦਿੱਤੀ। ਹਰਮਨ ਨੇ ਕਿਹਾ ਕਿ ਤੁਹਾਨੂੰ ਪਤਾ ਹੈ ਤੁਹਾਡਾ ਪਤੀ ਮਨਵੀਰ ਨੂੰ ਮਾਰਦਾ ਹੈ? ਉਸਦੀ ਮਾਂ ਨੇ ਨਾਂਹ ਵਿੱਚ ਸਿਰ ਹਿਲਾਇਆ। ਹਰਮਨ ਨੇ ਮਨਵੀਰ ਵੱਲ ਦੇਖਿਆ ਤਾਂ ਕਹਿਣ ਲੱਗਿਆ, ਪਾਪਾ ਮਾਂ ਦੇ ਸਾਹਮਣੇ ਨਹੀਂ ਮਾਰਦੇ, ਬਸ ਥੋੜ੍ਹਾ ਝਿੜਕ ਦਿੰਦੇ ਐ। ਹਰਮਨ ਨੇ ਗੁੱਸੇ ਵਿੱਚ ਮਾਂ ਵੱਲ ਵੇਖਿਆ, ਤੁਹਾਡੇ ਪਤੀ ਨੇ ਮੇਰੀ ਪਤਨੀ ਤੇ ਹੱਥ ਚੁੱਕਿਆ, ਪਰ ਤੁਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ? ਤਾਂ ਮਾਂ ਕਹਿਣ ਲੱਗੀ ਕਿ ਕੀ ਕਰਦੀ, ਆਪਣਾ ਵਿਆਹ ਬਰਬਾਦ ਕਰ ਦਿੰਦੀ। ਸਭ ਨੇ ਮਨ੍ਹਾ ਕਰਨ ਦੇ ਬਾਵਜੂਦ ਵੀ ਮੈਂ ਦੂਜਾ ਵਿਆਹ ਕਰਵਾ ਲਿਆ ਸੀ। ਪਰਿਵਾਰ ਵਾਲਿਆਂ ਨੇ ਕਿੰਨਾ ਕਿਹਾ ਸੀ ਕਿ ਇਹ ਬੰਦਾ ਚੰਗਾ ਨਹੀਂ, ਪਰ ਮੈਂ ਕਿਸੇ ਦੀ ਨਹੀਂ ਸੁਣੀ, ਇਹਦੇ ਪਿਆਰ ਤੇ ਭਰੋਸਾ ਕੀਤਾ। ਉਹਦੀ ਅਸਲੀਅਤ ਵਿਆਹ ਦੇ ਕੁਝ ਦਿਨ ਬਾਅਦ ਹੀ ਮੇਰੇ ਸਾਹਮਣੇ ਖੁੱਲ੍ਹ ਗਈ ਸੀ, ਜਦੋਂ ਉਹਨਾਂ ਨੇ ਮੇਰੇ ਤੇ ਹੱਥ ਚੱਕਿਆ ਸੀ। ਪਰ ਮੈਂ ਕੀ ਕਰਦੀ, ਆਪਣੇ ਪਰਿਵਾਰ ਨਾਲ ਬਗਾਵਤ ਕਰਕੇ ਇਸ ਨਾਲ ਵਿਆਹ ਕੀਤਾ ਸੀ। ਇਸ ਲਈ ਰਿਸ਼ਤੇ ਨੂੰ ਨਿਭਾਉਣ ਲਈ ਮਜਬੂਰ ਸੀ ਮੈਂ। ਸਾਰੇ ਮੈਨੂੰ ਦੋਸ਼ ਦਿੰਦੇ ਤੇ ਕਹਿੰਦੇ ਕਿ ਕਿਸੇ ਦੀ ਗੱਲ ਨਹੀਂ ਸੁਣੀ, ਹੁਣ ਅੰਜਾਮ ਦੇਖ ਲਿਆ। ਉਸਦੀ ਮਾਂ ਇੰਨਾ ਗੱਲ ਕਹਿ ਕੇ ਫੁੱਟ-ਫੁੱਟ ਕੇ ਰੋਣ ਲੱਗ ਗਈ, ਜਦਕਿ ਮਨਵੀਰ ਨੇ ਹੈਰਾਨੀ ਨਾਲ ਹਰਮਨ ਵੱਲ ਦੇਖਿਆ। ਚਲੇ ਜਾਓ ਮੇਰੇ ਕਮਰੇ 'ਚੋਂ, ਜ਼ਿਆਦਾ ਬਕਵਾਸ ਮੇਰੇ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੀ ਮਾਂ ਨੂੰ ਤਲਾਕ ਦੇ ਦੇਵਾਂਗਾ, ਫਿਰ ਸਾਰੇ ਖਾਨਦਾਨ ਦੇ ਸਾਹਮਣੇ ਮੂੰਹ ਲੁਕਾਉਂਦੇ ਫਿਰੋਂਗੇ। ਉਸਦੇ ਪਾਪਾ ਇੱਕਦਮ ਗੁੱਸੇ ਵਿੱਚ ਬੋਲੇ ਤਾਂ ਹਰਮਨ ਨੇ ਉਹਨਾਂ ਨੂੰ ਕਾਲਰ ਤੋਂ ਫੜ ਲਿਆ। ਹੁਣ ਸਾਰਾ ਸਨਮਾਨ ਖਤਮ ਹੋ ਚੁੱਕਿਆ ਹੈ। ਉਹ ਹਰਮਨ ਦਾ ਸੌਤੇਲਾ ਪਿਓ ਸੀ। ਇਹ ਗੱਲ ਮਨਵੀਰ ਤੋਂ ਲੁਕੋਈ ਗਈ ਸੀ, ਪਰ ਹੁਣ ਲੁਕਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਸੱਚ ਸਾਹਮਣੇ ਆਇਆ ਤਾਂ ਉਸ ਨੂੰ ਉਹਦੀ ਔਕਾਤ ਯਾਦ ਕਰਵਾਉਣੀ ਜ਼ਰੂਰੀ ਸੀ।
ਹਰਮਨ ਨੇ ਉਸ ਨੂੰ ਕਾਲਰ ਤੋਂ ਫੜ ਕੇ ਤਿੰਨ ਚਾਰ ਥੱਪੜ ਮਾਰੇ ਤੇ ਵਿਹੜੇ ਵਿੱਚ ਧੱਕਾ ਦੇ ਦਿੱਤਾ ਤੇ ਕਿਹਾ ਕਿ ਇੱਥੋਂ ਚਲਾ ਜਾ ਤੇ ਤਲਾਕ ਭੇਜ ਦੇਵੀਂ, ਪਰਿਵਾਰ ਵਾਲਿਆਂ ਨੂੰ ਅਸੀਂ ਖੁਦ ਦੇਖ ਲਵਾਂਗੇ। ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ। ਮਾਂ, ਤੁਸੀਂ ਇਸ ਗਲਤੀ ਨੂੰ ਆਪਣਾ ਗੁਨਾਹ ਬਣਾ ਲਿਆ। ਇੰਨੇ ਟਾਈਮ ਸਹਿੰਦੇ ਰਹੇ, ਇਸ ਇਨਸਾਨ ਨੂੰ ਛੱਡ ਕਿਉਂ ਨਹੀਂ ਦਿੱਤਾ? ਇੰਨੇ ਸਾਲ ਇਸ ਦਾ ਜ਼ੁਲਮ ਬਰਦਾਸ਼ਤ ਕਰਦੇ ਰਹੇ। ਹਰਮਨ ਨੂੰ ਦੁੱਖ ਵੀ ਹੋਇਆ ਤੇ ਗੁੱਸਾ ਵੀ ਆਇਆ। ਉਸ ਦੀ ਮਾਂ ਅਜੇ ਤੱਕ ਰੋ ਰਹੀ ਸੀ, ਸ਼ਾਇਦ ਆਪਣੀ ਗਲਤੀ ਤੇ ਪਛਤਾ ਰਹੀ ਸੀ। ਪਿਤਾ ਦੀ ਮੌਤ ਤੋਂ ਠੀਕ ਦੋ ਸਾਲ ਬਾਅਦ ਹੀ ਹਰਮਨ ਦੀ ਮਾਂ ਨੇ ਦੂਜਾ ਵਿਆਹ ਕਰਵਾ ਲਿਆ ਸੀ। ਹਾਲਾਂਕਿ ਪਰਿਵਾਰ ਵਾਲਿਆਂ ਨੇ ਦੱਸਿਆ ਸੀ ਕਿ ਇਹ ਬੰਦਾ ਠੀਕ ਨਹੀਂ। ਉਹ ਤਾਂ ਸਿਰਫ ਹਰਮਨ ਦੇ ਪਾਪਾ ਦੀ ਦੌਲਤ ਦੇ ਪਿੱਛੇ ਸੀ, ਪਰ ਉਹਨਾਂ ਦੀ ਮਾਂ ਨੇ ਕਿਸੇ ਦੀ ਨਹੀਂ ਸੁਣੀ ਤੇ ਕਿਹਾ ਕਿ ਇਹ ਮੈਨੂੰ ਪਿਆਰ ਕਰਦਾ ਹੈ, ਮੇਰੀ ਦੌਲਤ ਦੇ ਪਿੱਛੇ ਨਹੀਂ, ਇਹ ਮੇਰੇ ਬੱਚੇ ਨੂੰ ਵੀ ਅਪਣਾ ਲਵੇਗਾ। ਵਿਆਹ ਤੋਂ ਬਾਅਦ ਹਰਮਨ ਨੂੰ ਕਦੇ ਵੀ ਉਸ ਨਾਲ ਕੋਈ ਸ਼ਿਕਾਇਤ ਨਾ ਹੋਈ। ਉਹ ਹਰਮਨ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਨਹੀਂ ਦਿੰਦਾ ਸੀ। ਹਰਮਨ ਦੇ ਸਾਰੇ ਫੈਸਲੇ ਉਸ ਦੀ ਮਾਂ ਹੀ ਲੈਂਦੀ ਸੀ। ਹਰਮਨ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਸੀ ਉਸ ਦਾ ਸੌਤੇਲਾ ਪਿਓ ਘਰ ਵਿੱਚ ਕੀ ਕਰਦਾ ਹੈ। ਉਸ ਦੀ ਮਾਂ ਖੁਸ਼ ਸੀ, ਉਸ ਨੂੰ ਹੋਰ ਕੁਝ ਨਹੀਂ ਸੀ ਚਾਹੀਦਾ। ਪਰ ਅੱਜ ਉਸ ਨੂੰ ਪਤਾ ਲੱਗਿਆ ਕਿ ਉਹ ਬੰਦਾ ਸਿਰਫ ਉਸ ਦੀ ਮਾਂ ਨੂੰ ਹੀ ਨਹੀਂ ਸੀ ਮਾਰਦਾ, ਸਗੋਂ ਹੁਣ ਤਾਂ ਉਸ ਨੇ ਹਰਮਨ ਦੀ ਪਤਨੀ ਨੂੰ ਵੀ ਧਮਕਾਉਣਾ ਸ਼ੁਰੂ ਕਰ ਦਿੱਤਾ ਸੀ। ਮਾਂ ਨੂੰ ਤਾਂ ਉਹ ਉਸ ਦੇ ਜ਼ੁਲਮ ਤੋਂ ਨਾ ਬਚਾ ਸਕਿਆ, ਪਰ ਉਸਨੇ ਆਪਣੀ ਪਤਨੀ ਨੂੰ ਜ਼ਰੂਰ ਬਚਾ ਲਿਆ ਸੀ। ਹੁਣ ਹਰਮਨ ਆਪਣੀ ਮਾਂ ਨੂੰ ਸਾਫ਼ ਕਰ ਦੇਣਾ ਚਾਹੁੰਦਾ ਸੀ ਕਿ ਉਹ ਮੇਰਾ ਸੌਤੇਲਾ ਪਿਤਾ ਹੈ, ਜਿਸਨੇ ਉਸਦੀ ਮਾਂ ਨੂੰ ਨਾ ਜਾਣੇ ਕਿੰਨਾ ਰਵਾਇਆ ਹੈ। ਹਰਮਨ ਨੇ ਪੁਲਿਸ ਨੂੰ ਫੋਨ ਕੀਤਾ ਤੇ ਉਸ ਨੂੰ ਜੇਲ੍ਹ ਵਿੱਚ ਬੰਦ ਕਰਵਾ ਦਿੱਤਾ। ਕੁਝ ਮਹੀਨੇ ਬਾਅਦ ਮਾਂ ਲਈ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰਵਾ ਲਏ। ਮਾਂ ਨੇ ਤਲਾਕ ਦੇ ਪੇਪਰਾਂ ਨੂੰ ਦੇਖ ਕੇ ਫੁੱਟ-ਫੁੱਟ ਕੇ ਰੋਣਾ ਸ਼ੁਰੂ ਕਰ ਦਿੱਤਾ। ਉਸ ਦੀ ਪੂਰੀ ਜ਼ਿੰਦਗੀ ਤਕਲੀਫਾਂ ਵਿੱਚ ਲੰਘ ਗਈ ਸੀ, ਪਰ ਇਸ ਗੱਲ ਦੀ ਉਸਨੇ ਕਿਸੇ ਨੂੰ ਖਬਰ ਨਹੀਂ ਸੀ ਹੋਣ ਦਿੱਤੀ। ਹਰਮਨ ਖੁਦ ਵੀ ਬਹੁਤ ਜ਼ਿਆਦਾ ਪਛਤਾ ਰਿਹਾ ਸੀ ਕਿ ਮੈਂ ਕਿੱਦਾਂ ਦਾ ਪੁੱਤ ਹਾਂ ਜੋ ਆਪਣੀ ਮਾਂ ਦਾ ਖਿਆਲ ਨਹੀਂ ਰੱਖ ਸਕਿਆ। ਉਹ ਦੇਖ ਨਹੀਂ ਪਾਇਆ ਕਿ ਉਸ ਦੀ ਮਾਂ ਕਿੰਨੀ ਤਕਲੀਫ ਵਿੱਚ ਹੈ। ਹੁਣ ਸੋਚਦਾ ਹੈ, ਮੈਂ ਮਨਵੀਰ ਦੀ ਲੱਤ ਤੇ ਲੱਗੇ ਜ਼ਖਮ ਨਾ ਦੇਖਦਾ, ਪਾਪਾ ਤੇ ਸ਼ੱਕ ਨਾ ਕਰਦਾ, ਤਾਂ ਸ਼ਾਇਦ ਮੇਰੀ ਪਤਨੀ ਵੀ ਚੁੱਪਚਾਪ ਮਾਂ ਦੀ ਤਰ੍ਹਾਂ ਮਾਰ ਖਾਂਦੀ ਰਹਿੰਦੀ, ਉਸ ਬੰਦੇ ਦੀਆਂ ਧਮਕੀਆਂ ਨੂੰ ਸਹਿੰਦੀ ਰਹਿੰਦੀ, ਜਿਹੜੀਆਂ ਕਿ ਬਿਲਕੁਲ ਹੀ ਬੇਕਾਰ ਸੀ। ਘਰ ਦੇ ਮਰਦਾਂ ਨੂੰ ਖੁਦ ਹੀ ਘਰ ਦੇ ਮਾਮਲਿਆਂ ਵਿੱਚ ਧਿਆਨ ਰੱਖਣਾ ਚਾਹੀਦਾ ਹੈ। ਕਦੇ-ਕਦੇ ਘਰ ਦੇ ਛੋਟੇ ਨਹੀਂ, ਵੱਡੇ ਵੀ ਗਲਤ ਹੁੰਦੇ ਨੇ। ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਸਮਝਣ ਦੀ ਲੋੜ ਹੁੰਦੀ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।